ਲਓ ਜੀ, ਅੱਜ ਦਾ ਬਲੌਗ ਕਰਦੇ ਹਾਂ ਸਟਾਰਟ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਹੈਗੀ ਆਪਣੀ ਨਹਿਰ ਦੀ ਵਾਰੀ ਤੇ ਪਾਣੀ ਲਾਉਣ ਜਾਵਾਂਗੇ। ਉਦੋਂ ਪਹਿਲਾਂ ਜਿਹੜੀ ਆਪਾਂ ਫੱਕ ਲਾਉਣੀ ਹੈਗੀ 1509 ਦੀ, ਤੇ ਉਹ ਫੱਕ ਪਹਿਲਾਂ ਦਾਣੇ ਕੁਛ ਘਰੇ ਲਾ ਕੇ ਦੇਖਦੇ ਆਂਗੇ। ਕੁਛ ਦਾਣੇ ਘਰੇ ਲਾ ਕੇ ਦੇਖਦੇ ਹਾਂ ਪਹਿਲਾਂ ਵੀ ਸਹੀ ਉੱਗਦੇ ਆ ਕਿ ਨਹੀਂ, ਤੇ ਫੇਰ ਬਾਅਦ 'ਚ ਖੇਤ ਲਾਵਾਂਗੇ। ਪਹਿਲਾਂ ਚੈੱਕ ਕਰ ਲਈਏ, ਲਾ ਕੇ ਦੇਖਦੇ ਹਾਂ। ਬੀ ਆਪਾਂ ਲਿਆਂਦਾ ਗਾ, ਤੁਹਾਨੂੰ ਦਿਖਾਉਣੇ ਆ। ਬੀ ਆਪਾਂ ਲਿਆਂਦਾ ਰਿਸ਼ਤੇਦਾਰੀ ਚੋਂ, ਜਾਣਕਾਰ ਬੰਦੇ ਤੋਂ, 1509 ਸ਼ਕਤੀ ਵਰਧਕ ਦਾ 1509। ਇਹ ਪਹਿਲਾਂ ਕੁਛ ਦਾਣੇ ਊਂ ਲਾ ਕੇ ਦੇਖਦੇ ਆਂਗੇ ਤੇ ਫੇਰ ਬਾਅਦ 'ਚ ਖੇਤ ਲਾਵਾਂਗੇ 3-4 ਦਿਨਾਂ ਤੱਕ। ਮੈਂ ਕਿਹਾ ਕੋਈ ਮੀਂਹ ਆ ਜਾਂਦਾ ਤਾਂ ਮੀਂਹ ਨੂੰ ਉਡੀਕਦੇ ਸੀ ਪਹਿਲਾਂ, ਕਦੇ ਦੂਜੀ ਫੱਕ ਵਾਂਗੂ ਕਦੇ ਪੀਲੀ ਹੋ ਜੇ, ਗਰਮੀ ਜ਼ਿਆਦੇ ਆ। ਤੇ ਮੈਂ ਕਿਹਾ ਚੱਲ ਕੇਰਾਂ ਉਡੀਕ ਲਈਏ 4-5 ਦਿਨ, ਇੰਨੇ ਚੋਬਾ ਲਾ ਕੇ ਦੇਖ ਲੈਂਦੇ ਹਾਂ ਵੀ ਸਹੀ ਉੱਗਦਾ ਕਿ ਨਹੀਂ। ਚਲੋ ਲਾ ਕੇ ਦੇਖਦੇ ਹਾਂ ਆਪਾਂ। ਦੇਖੋ ਯਾਰ, ਆਪਣੇ ਆਹ ਵਿੱਦਿਆ ਪੜ੍ਹਾਈ ਵਾਲਾ ਬੂਟਾ ਜਿਹਾ ਹੁੰਦਾ ਜਿਹੜਾ, ਦੂਜੇ ਤਾਂ ਸਹੀ ਚੱਲ ਗਏ, ਉਧਰ ਗੁਲਾਬ ਵਾਲਾ ਵੀ ਸਹੀ ਚੱਲਿਆ ਤੇ ਮਨੀ ਪਲਾਂਟ ਵੀ ਸਹੀ ਆ। ਆਹ ਛੋਟਾ ਮਨੀ ਪਲਾਂਟ ਤੇ ਆ ਵੀ ਸਹੀ ਆ। ਇਹਨੂੰ ਪਤਾ ਨਹੀਂ ਕੀ ਦਿੱਕਤ ਆ, ਪਹਿਲਾਂ ਧੁੱਪੇ ਰੱਖਿਆ ਸੀ ਤੇ ਧੁੱਪੇ ਵੀ ਰੱਖ ਕੇ ਦੇਖ ਲਿਆ, ਉੱਥੇ ਵੀ ਮੱਚਦਾ ਤੇ ਪਤੰਦਰ ਅੰਦਰ ਵੀ ਮੱਚਦਾ ਗਾ, ਛਾਵੇਂ ਵੀ ਰੱਖ ਲਿਆ ਹੁਣ। ਇਹ ਦੱਸ ਯਾਰ ਕੀ ਗੜਬੜ ਆ, ਕੀ ਚੱਕਰ ਆ ਵੀ ਇਹ ਕਿਉਂ ਮੱਚਦਾ? ਆਹ ਦੇਖੋ, ਸਾਰੇ ਪੱਤੇ ਸੁੱਕ ਗਏ, ਐਂ ਟੁੱਟੀ ਜਾਂਦੇ ਹੈਗੇ। ਤੇ ਪਹਿਲਾਂ ਥੋੜ੍ਹਾ ਸੁੱਕਿਆ ਸੀ, ਫਿਰ ਹੌਲੀ ਹੌਲੀ ਹੱਦ ਤੋਂ ਜ਼ਿਆਦਾ ਸੁੱਕਦਾ ਗਿਆ। ਦੱਸਿਓ ਵੀ ਕੀ ਕਾਰਨ ਹੈ, ਜੇ ਕਿਸੇ ਨੂੰ ਪਤਾ ਤਾਂ। ਚਲੋ ਆਪਾਂ ਲਾਉਣੇ ਆ ਹੁਣ ਝੋਨੇ ਦਾ ਬੀ, ਚੋਬਾ ਲਾ ਕੇ ਦੇਖਦੇ ਆ ਵੀ ਕਿਵੇਂ ਉੱਗਦਾ। ਜਾਂ ਐਂ ਕਰਦੇ ਆ, ਗਿੱਲੇ ਕੱਪੜੇ 'ਚ ਹੀ ਰੱਖ ਦਿੰਦੇ ਆ, ਉਹ ਸਹੀ ਆ, ਉਹ 'ਚ ਵਧੀਆ ਪਤਾ ਲੱਗੂ ਅੰਦਰ। ਬਾਹਰ ਧੁੱਪ 'ਚ ਟਾਈਮ ਲੱਗੂ ਉੱਗਣ ਤੇ, ਤੇ ਗਿੱਲੇ ਕੱਪੜੇ 'ਚ ਜਾਂ ਗਿੱਲੀ ਬੋਰੀ 'ਚ ਰੱਖ ਦਿੰਦੇ ਆ। ਚਲੋ ਰੱਖ ਕੇ ਦੇਖਦੇ ਆ। ਆਹ ਲਓ ਜੀ, ਆਪਾਂ ਕੱਪੜਾ ਹੀ ਲੈ ਲਿਆ ਇੱਕ, ਵੀ ਕੱਪੜੇ ਦੇ ਵਿੱਚ ਹੀ ਰੱਖ ਦਿਆਂਗੇ ਆਪਾਂ। ਮੈਂ ਕਿਹਾ ਚੱਲ ਥੱਲੇ ਤਾਂ ਟਾਈਮ ਲੱਗੂਗਾ, ਕੱਪੜੇ ਦੇ ਵਿੱਚ ਗਿੱਲਾ ਕਰਕੇ ਉੱਤੇ ਪਾਣੀ ਛਿੜਕ ਦਾਂਗੇ। ਪਹਿਲਾਂ ਕੱਪੜਾ ਗਿੱਲਾ ਕਰ ਲੈਂਦੇ, ਉਹਦੇ ਵਿੱਚ ਧਰ ਦਾਂਗੇ। ਤੇ ਗਿੱਲਾ ਕਰੀਏ ਕੱਪੜਾ, ਕੱਪੜਾ ਕਰਦੇ ਹਾਂ ਗਿੱਲਾ ਆਪਾਂ ਪੂਰੀ ਚੰਗੀ ਤਰ੍ਹਾਂ, ਥੋੜ੍ਹਾ ਜਿਹਾ ਮੋਟਾ ਹੋਵੇ, ਜਿਵੇਂ ਬਲੈਂਡ ਜਿਹੀ ਵਾਲਾ ਹੁੰਦਾ ਬੋਰੀ ਵਾਂਗੂ, ਜਿਹੜਾ ਸੁੱਕੇ ਨਾ ਛੇਤੀ।
ਇਹ 'ਚ ਰੱਖਾਂਗੇ ਆਪਾਂ ਬੀ। ਆਹ ਲਓ ਜੀ, ਆਪਾਂ ਬੀ ਵੀ ਗਿੱਲਾ ਕਰ ਲਿਆ ਤੇ ਕੱਪੜਾ ਵੀ ਗਿੱਲਾ ਕਰ ਲਿਆ। ਏਕਮ ਦੀ ਪੁਰਾਣੀ ਨੀਕਰ ਪਈ ਸੀ ਛੋਟੇ ਹੁੰਦੇ ਦੀ, ਤੇ ਇਹ ਆਪਾਂ ਕਰ ਲਈ ਗਿੱਲੀ, ਪੂਰੀ ਤਰ੍ਹਾਂ ਗਿੱਲੀ ਕਰ ਲਈ ਤੇ ਬੀ ਵੀ ਗਿੱਲਾ ਕਰ ਲਿਆ। ਤੇ ਹੁਣ ਇਹਨੂੰ ਉੱਤੋਂ ਕਰ ਦਾਂਗੇ ਆਪਾਂ ਹੋਲਡ ਤੇ ਉੱਤੇ ਮਾੜਾ ਜਿਹਾ ਹੋਰ ਪਾਣੀ ਛਿੜਕ ਦਾਂਗੇ ਤੇ ਪਤਾ ਲੱਗ ਜੂ ਇਹ ਛੇਤੀ ਡੰਗੂਰ ਮਾਰਿਆ ਹੁੰਦਾ ਇਹਦੇ ਨਾਲ। ਉੱਤੋਂ ਕਰਤਾ ਆਪਾਂ ਫੋਲਡ ਤੇ ਥੋੜ੍ਹਾ ਜਿਹਾ ਸਾਈਡ 'ਤੇ ਕਰ ਦਈਏ, ਪਤਾ ਲੱਗ ਜੂ ਵੀ ਹੁਣ ਕਿੰਨੇ ਕੁ ਟਾਈਮ 'ਚ ਮਾਰਦਾ। ਉੱਤੇ ਛਿੜਕ ਦਿੰਦੇ ਹਾਂ ਪਾਣੀ ਤੇ ਇਹ ਤੋਂ ਬਾਅਦ ਚੱਲਾਂਗੇ ਨਹਿਰ 'ਤੇ, ਬਾਰੀ ਹੈਗੀ ਖੇਤ, ਫੱਕ ਨੂੰ ਪਾਣੀ ਲਾਵਾਂਗੇ ਤੇ ਉਹ ਮੱਕੀ ਜੀ ਜਿਹੜੀ ਜਿੰਨੀ ਕੁ ਉੱਗੀ ਉਹਨੂੰ ਲਾ ਦਾਂਗੇ। ਮਿਲਦੇ ਹਾਂ ਖੇਤ ਫਿਰ। ਆ ਲਓ ਜੀ, ਆਪਾਂ ਖੇਤ ਆ ਗਏ ਤੇ ਪਾਣੀ ਵੱਢ ਲਿਆ ਤੇ ਲੇਟ ਹੋ ਗਏ ਥੋੜ੍ਹਾ ਜਿਹਾ ਆਉਣ ਕੰਨੀਓ। ਮੈਂ ਨੂੰ ਆਖਿਆ ਸੀ ਵੱਢ ਦੀ, ਉਹ ਵੀ ਲੇਟ ਹੀ ਵੱਢ ਕੇ ਗਿਆ। ਤੇ ਮੋਟਰਸਾਈਕਲ ਪੈਂਚਰ ਹੋ ਗਿਆ, ਹਵਾ ਘੱਟ ਸੀ ਤੇ ਦੋਨੇ ਬੈਠੇ ਸੀ ਮੈਂ ਤੇ ਪਾਪਾ। ਉਹ ਹਵਾ ਘੱਟ ਕਾਰਨ ਨਲਕੀ ਪੱਟੇ ਗਈ, ਟੂਬ ਪਵਾਉਣੀ ਪਈ। ਨੁਕਸਾਨ ਹੋਰ ਕਰ ਲਿਆ ਵੈਸੇ, ਇੱਕ ਲਾਪਰਵਾਹੀ ਵੀ ਹਵਾ ਨਹੀਂ ਪਵਾਈ। 300 ਰੁਪਈਆ ਲਾਉਣਾ ਪਿਆ ਟੂਬ 'ਤੇ। ਹੁਣ ਪਾਣੀ ਵੱਢ ਲਿਆ ਆਪਾਂ, ਇੱਥੇ ਲੀਕ ਸੀ ਬੰਦ ਕਰਤਾ ਤੇ ਗਾਹਾਂ ਸਹੀ ਚੱਲੀ, ਅੱਗੇ ਸਹੀ ਚੱਲੀ ਜਾਂਦਾ ਬਿਲਕੁਲ। ਹਾਂ, ਬੰਨਾ ਹੋਰ ਚੈੱਕ ਕਰ ਲਈਏ, ਪਿੱਛੇ ਨਹੀਂ ਸ਼ਾਇਦ ਬੰਨਾ ਲੱਗਿਆ ਹੋਣਾ, ਤਾਂ ਘੱਟ ਪਾਣੀ ਆਉਂਦਾ। ਦੇਖਦੇ ਆ ਪਿੱਛੇ ਜਾ ਕੇ। ਆਹ ਤਾਂ ਸਹੀ ਆ, ਉਹ ਪਰਲੇ ਪੱਕੇ ਖਾਲ ਤੇ ਨਹੀਂ ਲੱਗਿਆ ਹੋਣਾ, ਉਹ ਦੇਖਦੇ ਆ ਜਾ ਕੇ। ਆਹ ਲੋ ਬਈ, ਪਾਣੀ ਚੱਲ ਪਿਆ। ਮੱਕੀ ਵਾਲਾ ਥਾਂ ਤਾਂ ਵਾਹਵਾ ਗਿਆ ਅੱਧ ਤਾਈਂ। ਸਾਰੇ ਹੀ ਭਰਨਾ ਕਿ ਪਰਲੇ ਪਾਸੋਂ ਛੱਡ ਦਾਂਗੇ, ਉਧਰ ਫੱਕ ਚ ਲਾਵਾਂਗੇ, ਬੰਨਾ ਕੱਢ ਦਾਂਗੇ। ਉਧਰਲੇ ਪਾਸੇ ਦੀ ਲਾਵਾਂਗੇ ਫੱਕ ਨੂੰ, ਫਰਕ ਤਾਂ ਪੈਂਦਾ ਫੱਕ ਨੂੰ। ਉਹ ਵੀ ਐਂ ਚਮਕਦੀ ਆ ਫੱਕ, ਪੀਲੀ ਤਾਂ ਹੈ, ਇਧਰੋਂ ਜ਼ਿਆਦੇ ਆ। ਜੇ ਆ ਉਹ ਦੋਗੀ ਨੂੰ ਛੱਡ ਕੇ ਤੇ ਇੱਧਰਲੀ ਵੀ ਠੀਕ ਹੋ ਜੇ ਨਾ, ਐਸੇ ਨਾਲ ਹੀ ਲੱਗ ਜੂਗਾ ਉਹਨਾਂ ਥਾਂ ਦਾ, 3 ਕਿੱਲੇ ਦਾ ਲੱਗ ਹੀ ਜਾਊ।
ਜੇ ਇੱਧਰੋਂ ਦੇਣੇ ਆ ਉੱਥੇ ਤਾਂ ਹੀ ਤਾਂ ਹਰੀ ਦੀਂਹਦੀ ਆ, ਪਰਲੇ ਪਾਸਿਓਂ ਦੀਂਹਦੀ ਆ ਪੀਲੀ। ਤੇ ਹਵਾ ਵੀ ਪੂਰੀ ਚੱਲੀ ਜਾਂਦੀ ਆ, ਮੌਸਮ ਰੋਜ਼ ਬਦਲ ਜਾਂਦਾ, ਮੀਂਹ ਆਉਂਦਾ ਨਹੀਂ ਪਤੰਦਰ। ਪਾਣੀ ਵੀ ਚੱਲੀ ਜਾਂਦਾ ਉਧਰ। ਫੱਕ ਨੂੰ ਮੈਂ ਕਿਹਾ ਜਦੋਂ ਟਾਈਮ ਹੋ ਗਿਆ ਉਦੋਂ ਲਾਵਾਂਗੇ। ਆ ਗਿਆ ਇੱਧਰ, ਵੱਢਿਆ ਗਾ ਫੱਕ ਵਾਲੇ ਪਾਸੇ। ਖਾਲ ਵਾਲਾ ਵੀੜ ਆ। ਸਪਰੇਅ ਕਰਦੇ ਆ, ਇਹ 'ਚ ਪਾਣੀ ਪਹਿਲੀ ਵਾਰ ਲਾਇਆ ਕਿੰਨੇ ਟਾਈਮ ਬਾਅਦ। ਝੋਨਾ ਲਾਉਣ ਤੋਂ ਪਹਿਲਾਂ ਖਾਲ ਸਾਰੇ ਵਧੀਆ ਬਣਾ ਦਾਂਗੇ। ਇੱਥੋਂ ਤਾਂ ਦੀਂਹਦੀ ਆ ਸਹੀ ਫੱਕ, ਇੱਥੋਂ ਪਿਛਲੀ ਪਿਛਲੀ ਪੀਲੀ ਜਿਹੀ ਲੱਗਦੀ ਆ। ਆਹ ਦੇਖੋ, ਕਰਦੇ ਮਾਲਕਾ ਕਿਰਪਾ, ਮੀਂਹ ਮੂੰਹ ਪਾ ਦੇ। ਜੇ ਮੀਂਹ ਪੈ ਗਿਆ ਤਾਂ ਹੋ ਜੂ ਸਹੀ। ਆਹ ਕੱਲ੍ਹ ਟਕਾ ਕੇ ਸਿੱਟੀ ਆ ਮੈਂ ਦਵਾਈ ਜੀ, ਤੇ ਉਹਦੇ ਨਾਲ ਪਲੂਮਣਾਂ ਜਿਹੀਆਂ ਮੱਚੀਆਂ, ਇੱਥੇ ਜ਼ਿਆਦਾ ਡਿੱਗੀ ਆ। ਲੋਹਾ ਘਾਟ DAP ਤੇ ਫਿਊਰੀ ਪਾਤੀ। ਜਾਂ ਤਾਂ ਹੋ ਜੂ ਠੀਕ ਤੇ ਨਹੀਂ ਫਿਰ ਕੰਮ ਤਾਂ ਨਿਬੜ ਜੂ, ਨਵੀਂ ਲਾ ਦਾਂਗੇ ਦੁਬਾਰੇ। ਪਾਪਾ ਕਹਿੰਦਾ ਪਾਣੀ ਘੱਟ ਆਉਂਦਾ, ਕਹਿੰਦਾ ਪਾਣੀ ਘੱਟ ਆਉਂਦਾ ਯਾਰ। ਲਓ ਵੀ ਚੱਲੀ ਜਾਂਦਾ ਪਾਣੀ ਤਾਂ ਹੁਣ ਚੱਲਣ ਲੱਗਿਆ ਗਾ ਇੱਧਰੋਂ। ਆਹ ਦੇਖੋ ਹੁਣ ਚੱਲਣ ਲੱਗਿਆ, ਭਰਿਆ ਪੂਰਾ ਖਾਲ। ਹੋਰ ਸੁਣਾ ਕਾਲੇ ਫਿਰ?
ਵਧੀਆ।
ਵਧੀਆ। ਨਰਮਾ ਨੁਰਮਾ ਕਿਵੇਂ ਆ?
ਵਧੀਆ ਖੜਾ ਕਿਰਾਂ ਦਾ।
ਹੂੰ, ਤੇ ਪਾਣੀ ਲਾਇਆ ਕਿ ਜਮੀ ਨਹੀਂ ਲਾਇਆ?
ਨਾ, ਲਾਏ ਨਹੀਂ।
ਅੱਛਾ, ਤੇ ਗਵਾਰਾ ਬੀਜਤਾ ਫਿਰ ਹੈਂ?
ਹਾਂ, ਗਵਾਰਾ ਬੀਜਤਾ।
ਉੱਗਿਆ?
ਉਗਦਾ ਆਉਂਦਾ ਯਾਰ।
ਅੱਛਾ, ਗਵਾਰਾ ਵੀ ਕਈ ਘਰਾਂ ਦੇ ਮੱਚ ਗਿਆ ਨਾ।
ਹਾਂ।
ਹਾਂ, ਕੁੱਤੇ ਮੱਖੀਆਂ ਜਿਹੀਆਂ ਬੜਾ ਲਹੂ ਪੀਂਦੀਆਂ।
ਫਿਰ ਬਹਿ ਗਈ ਲੱਤ।
ਹਾਂ, ਇਹ ਗਿੱਲੀਆਂ ਹੋ ਜਾਣ ਨਾ ਉਦੋਂ ਬਾਹਲੀ ਦੰਦੀ ਵੱਢਦੀ ਆ, ਬਾਹਲੀ ਭੈੜੀ।
ਉਹ ਬਹਿ ਗਈ, ਉਹ ਉੱਥੇ ਉਹ ਗਈ।
ਬਾਹਲੀ ਭੈੜੀ ਦੰਦੀ ਵੱਢਦੀ ਆ।
ਜਿੰਨਾ ਚਿਰ ਮਰਦੀ ਉਹਨਾਂ ਚਿਰ ਨਹੀਂ ਖੜਾ ਛੱਡਦੀ।
ਹੂੰ, ਦੰਦੀ ਬੜੀ ਭੈੜੀ ਵੱਢਦੀ ਆ, ਖੂਨ ਕੱਢ ਦਿੰਦੀ ਆ।
ਲੱਗ ਜਾ ਪਤੰਦਰਾ, ਅੱਜ ਇਹੀ ਐ ਜੋ ਟਾਈਮ ਖਾਈ ਜਾਂਦਾ ਐ ਲੱਗਦਾ। ਲਓ ਵੀ ਪਾਣੀ ਲੱਗ ਗਿਆ ਲਗਭਗ, ਥੋੜ੍ਹਾ ਜਿਹਾ ਰਹਿੰਦਾ ਬਸ। ਉਹ ਫੱਕ ਵੀ ਭਰਤੀ ਆਪਾਂ ਨਹਿਰ ਦੇ ਪਾਣੀ ਨਾਲ ਕੇਰਾਂ ਪੂਰੀ ਭਰਤੀ। ਆਹ ਦੇਖੋ ਨਹਿਰ ਦਾ ਪਾਣੀ ਛੱਡਣ ਸਾਰ ਤੇ ਥੋੜ੍ਹੇ ਜਿਹੇ ਟਾਈਮ ਬਾਅਦ ਹੀ ਕਿੰਨਾ ਫਰਕ ਪੈ ਗਿਆ, ਗਰਮੀ ਦਾ ਇੰਨਾ ਅਸਰ ਆ। ਦੇਖੋ ਇਹ ਥੋੜ੍ਹੇ ਜਿਹੇ ਟਾਈਮ ਬਾਅਦ ਹੀ ਕਿੰਨਾ ਫਰਕ ਪੈ ਗਿਆ ਫੱਕ ਦਾ, ਹਰੇ ਬਾਈ ਮਾਰਨ ਲੱਗ ਗਈ। ਉਧਰੋਂ ਜ਼ਿਆਦਾ ਪੀਲੀ ਆ, ਭਰਤੀ ਪੂਰੀ ਕੇਰਾਂ ਤਾਂ। ਆਹ ਦੇਖੋ ਇੱਥੋਂ ਸ਼ੁਰੂ ਹੋ ਜਾਂਦੀ ਆ ਤੇ ਆਹ ਪੀਲੀ ਜਿਹੀ ਹੁੰਦੀ ਹੁੰਦੀ ਤੇ ਆਹ ਦੋਗੀ ਜ਼ਿਆਦੇ ਆ। ਇੱਥੋਂ ਆ ਇੰਨੇ ਸੇਹ 'ਚ ਨਾ ਜਿਹੜੀ ਆ ਲੰਮੀ ਉੱਥੇ ਤਾਈਂ ਵਿਚਾਲੇ ਫੇਰ ਹਰੀ ਆ, ਆਹ ਜ਼ਿਆਦੇ ਪੀਲੀ ਆ। ਇਹ ਤਾਂ ਕਾਮਯਾਬ ਹੁੰਦੀ ਨਹੀਂ, ਉਹ ਪਰਲੀ ਪਰਲੀ ਕਾਮਯਾਬ ਹੋ ਜੇ ਨਾ। ਆਹ ਦੇਖੋ ਡੱਬ ਜੇ ਤਾਂ ਇੱਧਰੋਂ ਹੀ ਦੀਂਹਦੇ ਆ ਵਿੱਚ, ਪਰਲੀ ਕਾਮਯਾਬ ਹੋ ਜਾ ਉਹਦੇ ਨਾਲ ਹੀ ਲੱਗ ਜੂ ਦਾ, ਕਿਉਂ ਸੰਘਣੀ ਹੈਗੀ। ਕਾਲੇ ਐਂ ਕਰੀ ਬੰਨਾ ਇੱਥੇ ਲਾ ਲਈ ਕੇਰਾਂ, ਜਿੱਥੇ ਅਸੀਂ ਲਾਉਣੇ ਹੁੰਦੇ ਆ ਉਧਰ ਤਾਂ ਜ਼ਿਆਦਾ ਚੜ੍ਹਦਾ ਬੰਨਾ, ਇੱਥੇ ਆ ਨਹੀਂ ਹਨਾ।
ਇੱਥੇ ਲਾ ਦੀ।
ਹਾਂ ਇੱਥੇ ਲਾਈ ਬੰਨਾ ਕੇਰਾਂ, ਕੇਰਾਂ ਬਾਅਦ ਚ ਤੁਹਾਨੂੰ ਉਧਰ ਲਾਉਣਾ ਸੌਖਾ ਹੋ ਜੂ।
ਕਿਧਰ?
ਬਾਅਦ ਚ ਜੇ ਲਾਉਣਾ ਅਸਲ ਵਿੱਚ ਤਾਂ ਜ਼ਰੂਰਤ ਹੀ ਨਹੀਂ, ਕਿਉਂ ਇੱਧਰ ਮੋਟਰ ਦਾ ਪਾਣੀ ਜਾਂਦਾ ਹੀ ਉਧਰ। ਇੱਥੇ ਬੰਨਾ ਤਕੜਾ ਲਾ ਦੀ।
ਇੱਥੇ ਹੀ ਸਮਾਰ ਕੇ ਲਾ ਦਾਂਗੇ ਚੱਲ।
ਹਾਂ ਇੱਥੇ ਸਮਾਰ ਕੇ ਲਾ ਦੀ ਤੇ ਆਹ ਵੱਟ ਦੀ ਨਿਗਾਹ ਰੱਖੀ ਬਸ, ਆਹ ਧੁਰ ਤਾਈਂ ਇੱਧਰ ਪਾਣੀ ਨਾ ਨਿਕਲਣ ਦੇਈਂ, ਕਿਉਂ ਇੱਧਰ ਅਸੀਂ ਲਾਉਣੀ ਆ ਫੱਕ ਤੇ ਨਹੀਂ ਫੱਕ ਵਾਲੀ ਕਿਆਰੀ ਚ ਉਦੋਂ ਇੱਥੇ ਤਾਂ ਸਾਫ਼ ਥਾਂ 'ਚ ਦੂਰੋਂ ਪਤਾ ਲੱਗ ਹੀ ਜਾਊ ਵੀ ਜੇ ਪਾਣੀ ਨਿਕਲਦਾ ਹੋਵੇ ਬੰਦ ਕਰ ਦੀ ਜਗ੍ਹਾ।
ਠੀਕ। ਹੂੰ। ਨਾ ਕੋਲੇ ਜਾਂਦੇ।
ਇੱਥੇ ਕਿਉਂ ਕੱਲ੍ਹ ਨੂੰ ਰੇਹ ਸਿੱਟਾਂਗੇ ਤੜਕੇ, ਫੱਕ ਲਾਉਣੀ ਉਹ ਧੁਰ ਤਾਈਂ, ਉਹ ਇੱਟਾਂ ਤਾਈਂ ਲਾਵਾਂਗੇ ਇੱਥੋਂ ਲੈ ਕੇ ਖਾਲ ਦੇ ਨਾਲ ਨਾਲ।
ਹੂੰ।
ਹੁਣ ਤਾਂ ਥੋੜ੍ਹਾ ਹੀ ਕੰਮ ਰਹਿ ਗਿਆ। ਚੱਲ ਆ ਜਾ ਉੱਧਰ ਫਿਰ, ਫੱਕ ਤਾਂ ਲੱਗ ਹੀ ਗਈ। ਮੈਂ ਜਦੋਂ ਆਹ ਬਗਲੇ ਜਿਹੇ ਕੋਲੇ ਆ ਗਿਆ ਯਾਰ ਇੱਥੇ ਜੇ ਉਦੋਂ ਹੀ ਵੱਢ ਲਿਓ। ਆਹ ਖੂੰਜੇ ਤਾਂ ਹੈ ਹੀ ਨਹੀਂ ਜਮਾਰ, ਆਹ ਬਗਲੇ ਤਾਂ ਹੀ ਪਾਣੀ ਆ ਗਿਆ। ਨਹੀਂ ਬਹੁਤ, ਜਦੋਂ ਇੱਥੇ ਜਾ ਗਿਆ ਨਾ ਆਹ ਬਗਲੇ ਕੋਲੇ ਉਦੋਂ ਵੱਢ ਲਿਓ। ਹਾਂ ਆਹ ਇੰਨੀ ਕੁ ਦੋਗੀ ਤਾਂ ਆਪੇ ਭਰ ਜੂ, ਜਮਾਰ ਵੀ ਹੈ ਤਾਂ ਇੱਥੇ ਤਾਂ ਹੀ ਆ। ਮੈਂ ਤੁਹਾਨੂੰ ਟਾਈਮ ਹੀ ਦੱਸ ਦਿੰਦਾ ਸਹੀ। ਚਲੋ ਮਿਲਦੇ ਆਂ ਵੀ ਫੇਰ ਬਾਅਦ ਚ।
ਲਓ ਜੀ, ਆਪਾਂ ਪਾਣੀ ਲਾ ਕੇ ਆ ਗਏ, ਬਾਰੀ ਹੋ ਗਈ ਖਤਮ ਤੇ ਫੱਕ ਨੂੰ ਵੀ ਪਾਣੀ ਲਾਤਾ ਤੇ ਆਪਣੇ ਜਮਾਰ ਵਾਲੇ ਕਿਆਰੇ ਨੂੰ, ਮੱਕੀ ਵਾਲੇ ਨੂੰ, ਜਿਹੜੀ ਮੱਕੀ ਉੱਗੀ ਆ ਜਿੰਨੀ ਕਿਤੇ ਵਿੱਚ ਵਿੱਚ ਜਮਾਰ, ਉਹਨੂੰ ਵੀ ਲਾਇਆ, ਕਿਆਰੇ ਨੂੰ ਪਾਣੀ ਲਾਇਆ ਆਪਾਂ। ਤੇ ਹੁਣ ਜਿਹੜੇ ਚੋਬੇ ਖਾਤਰ ਬੀ ਰੱਖੇ ਆ, ਉਹ ਚੈੱਕ ਕਰਦੇ ਆ, ਪਾਣੀ ਛਿੜਕਦੇ ਆ ਮਾੜਾ ਜਿਹਾ ਉਹਨਾਂ ਤੇ। ਆ ਪਏ ਆਪਣੇ ਬੀ ਚੋਬੇ ਵਾਲੇ, ਮਾੜਾ ਜਿਹਾ ਪਾਣੀ ਛਿੜਕ ਦਿੰਨੇ ਆ ਤੇ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਉਦੋਂ ਤਾਈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।